ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਸਰਲ ਕਰੋ ਦੇ ਸਵਾਲ ਬੇਟਾ ਟੈਸਟ 86 ਦੇ ਅੰਤਰਗਤ ਕਰਦੇ ਪਏ ਹਾਂ। 86 ਨੰਬਰ ਟੈਸਟ ਦਾ 48 ਨੰਬਰ ਸਵਾਲ ਹੈਗਾ। ਬੇਟਾ, ਆਹ ਰਕਮ ਦਿੱਤੀ ਹੋਈ ਹੈ, 25 ਦੀ ਪਾਵਰ 1/2 ਗੁਣਾ 64 ਦੀ ਪਾਵਰ 1/2 ਗੁਣਾ 36 ਦੀ ਪਾਵਰ 1/2। ਇਹ ਬੇਟਾ ਕੀ ਹੁੰਦਾ, 25 ਦੀ ਪਾਵਰ ਜਿਹੜੀ 1/2 ਆ ਨਾ, ਇਹ ਆਪਾਂ ਕਰਦੇ 5 ਦੀ ਪਾਵਰ 2, 25 ਹੁੰਦਾ ਨਾ, 5 ਗੁਣਾ 5 25, ਸਾਰੇ ਦੀ ਪਾਵਰ 1/2। ਤਾਂ ਇਹ ਬੇਟਾ 2 ਨਾਲ 2 ਕੱਟੇ ਜਾਂਦੇ, ਅਲਟੀਮੇਟਲੀ ਇਹ 5 ਆ। ਫੇਰ ਸੁਣ ਲਓ ਬੇਟਾ, ਪਾਵਰ ਨਾਲ ਪਾਵਰ ਕੱਟੀ ਜਾਂਦੀ। ਇਹ 64 ਦੀ ਪਾਵਰ 1/2 ਅਲਟੀਮੇਟਲੀ ਕੀ ਹੈਗੇ ਆ? 8 ਹੈਗੇ ਆ। ਇਹ 8 ਦੀ ਪਾਵਰ ਆ ਜੂਗੀ 1, 8 ਦੀ ਪਾਵਰ 2, ਕਿਉਂਕਿ ਅੱਠੂ ਅੱਠ ਹੀ 64 ਹੁੰਦੇ ਨਾ, ਗੁਣਾ 1/2 ਤੇ 2 ਨਾਲ 2 ਕੱਟੇ ਗਏ। ਇਸੇ ਤਰ੍ਹਾਂ ਹੀ ਬੇਟਾ 36 ਹੈ ਜਿਹੜੇ, 6 ਦੀ ਪਾਵਰ 2 ਗੁਣਾ 1/2, 2 ਨਾਲ 2 ਕੱਟੇ ਗਏ, 6 ਹੀ ਰਹਿ ਗਏ। 5 ਗੁਣਾ 8 ਗੁਣਾ 6 ਆ, 9 ਆ ਗਏ ਬੇਟਾ। 3 ਦੀ ਪਾਵਰ 2 ਗੁਣਾ 1/2 ਨਾਲ 2 ਕੱਟੇ ਗਏ, ਆ ਖਤਮ ਹੋ ਗਏ ਬੇਟਾ, ਠੀਕ ਹੈ। ਗੁਣਾ 4, 2 ਦੀ ਪਾਵਰ 2 ਗੁਣਾ 1/2, 2 ਨਾਲ 2 ਕੱਟੇ ਗਏ, ਠੀਕ ਹੈ ਬੇਟਾ। ਤਾਂ ਇਹ ਆ ਗਿਆ 5 ਗੁਣਾ 8 ਗੁਣਾ 6 ਗੁਣਾ ਬਟਾ 3 ਗੁਣਾ 2। ਤਾਂ ਬੇਟਾ ਆਹ 3 ਦੂਣੀ 6 ਤੇ 2 ਨਾਲ 2 ਕੱਟੇ ਗਏ, ਪੰਜੂ ਅੱਠਾ 40 ਉੱਤਰ ਆ ਜਾਊਗਾ, ਠੀਕ ਹੈ ਬੇਟਾ। ਤਾਂ ਬੇਟਾ ਦੇਖੋ, B1 ਆ ਜਿਹੜਾ 40 ਉੱਤਰ ਦਿੰਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 49। ਤਾਂ ਸਵਾਲ ਨੰਬਰ 49 ਬੇਟਾ ਧਿਆਨ ਦੇ ਨਾਲ ਦੇਖੋ। ਬੇਟਾ ਸਵਾਲ ਹੈਗਾ 1.32 ਦੀ ਪਾਵਰ 2। ਆਪਾਂ ਇੱਕ ਸਟੈਪ ਘਟਾਉਣ ਲੱਗੇ, 1.32 ਗੁਣਾ 1.32, ਠੀਕ ਹੈ। ਤਾਂ ਤਕਸੀਮ 0.33, ਇਹ ਬੇਟਾ ਬਟਾ 0.33 ਕਰਤਾ, ਗੁਣਾ 4.8 ਬਟਾ 1 ਕਰ ਲਓ ਭਾਵੇਂ, ਠੀਕ ਹੈ। ਆ ਬੇਟਾ ਡੈਸੀਮਲ ਨਾਲ ਡੈਸੀਮਲ ਕੱਟੇ ਜਾਂਦੇ ਜੇ ਸੱਜੇ ਹੱਥ ਦੋ ਅੰਕ ਹੋਣ। ਜੇ ਨਹੀਂ ਕੱਟੋਗੇ ਤਾਂ ਫਿਰ ਸਿੱਧਾ ਵੀ ਕਰ ਸਕਦੇ ਆ ਤੁਸੀਂ, ਠੀਕ ਹੈ। ਵੈਸੇ ਡੈਸੀਮਲ ਦੇ ਜਿੰਨੇ ਸੱਜੇ ਹੱਥ ਅੰਕ ਹੁੰਦੇ, ਜੇ ਉੱਪਰ ਥੱਲੇ ਸੇਮ ਹੋਣ ਤਾਂ ਡੈਸੀਮਲ ਨਾਲ ਡੈਸੀਮਲ ਖਤਮ ਹੋ ਜਾਂਦਾ। 33 ਨੇ ਇੱਥੇ ਕੱਟ ਕੇ 33 ਚੌਕਾ 132 ਆ ਜਾਣਾ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਇਹਨੂੰ ਇਹਦੇ ਨਾਲ ਗੁਣਾ ਕਰਾਂਗੇ, ਇਹ ਆ ਜਾਊਗਾ, ਇਹ ਆ ਗਿਆ 4 ਗੁਣਾ 132 ਗੁਣਾ 4.8, ਠੀਕ ਹੈ ਬੇਟਾ। ਤਾਂ ਇਹ ਆ ਗਿਆ ਬੇਟਾ 5.28। ਜਦੋਂ ਆਪਾਂ ਇਹਨੂੰ 4 ਨਾਲ ਗੁਣਾ ਕੀਤੀ ਤਾਂ ਆ ਗਿਆ 5.28, ਠੀਕ ਹੈ। 5.28 ਗੁਣਾ 4.8। ਤਾਂ ਬੇਟਾ ਇਹ ਤੁਸੀਂ ਕੀ ਕਰਨਾ, ਸਿੱਧੀ ਗੁਣਾ ਕਰ ਲੈਣੀ ਹੈ, ਠੀਕ ਹੈ। ਤੁਹਾਡਾ ਸਮਾਂ ਬਚ ਜੂਗਾ। ਜਦੋਂ ਇਹਨੂੰ ਸਿੱਧੀ ਗੁਣਾ ਕਰੋਗੇ, ਡੈਸੀਮਲ ਨੂੰ ਭੁੱਲ ਜਾਣਾ ਹੈ। ਸਿੱਧੀ ਗੁਣਾ ਕਰਾਂਗੇ ਬੇਟਾ ਜਦੋਂ, ਤਾਂ ਸਾਡਾ ਉੱਤਰ ਆ ਜਾਊਗਾ 25,344।
ਠੀਕ ਆ, ਅਸੀਂ ਕੀ ਕਰਾਂਗੇ ਬੇਟਾ? 25,344 ਨੂੰ ਡੈਸੀਮਲ ਦੇ ਸੱਜੇ ਹੱਥ ਕਿੰਨੇ ਅੱਖਰ ਆ? 1, 2 ਤੇ 3। ਇਧਰੋਂ 3 ਹੱਥ ਇੱਧਰ ਨੂੰ ਲਿਆ ਕੇ ਡੈਸੀਮਲ ਲਾ ਦਾਂਗੇ, 25.344 ਉੱਤਰ ਆ ਜਾਊਗਾ। ਤਾਂ ਬੇਟਾ, ਆਹ ਦੇਖੋ, 25.344 D1 answer ਦਿੰਦਾ ਪਿਆ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਿੰਨੇ ਆ। ਠੀਕ ਹੈ, ਅੱਗੇ।